ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਇਸ ਵਕਤ ਖੜਾ ਹਾਂ ਸ਼੍ਰੀ ਚਮਕੌਰ ਸਾਹਿਬ ਤੋਂ ਲਗਭਗ ਛੇ ਕਿਲੋਮੀਟਰ ਦੀ ਦੂਰੀ ਤੇ ਧੌਲਦਰਾਂ ਦੇ ਪੁਲ ਤੋਂ ਜਿਹੜੀ ਸੜਕ ਜਾ ਰਹੀ ਹੈ ਗੁਰਦੁਆਰਾ ਸ਼੍ਰੀ ਜੰਡ ਸਾਹਿਬ, ਜਿਹੜਾ ਗੁਰਦੁਆਰਾ ਸਾਹਿਬ ਅਹ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਇਹ ਸਾਡਾ ਜਿਹੜਾ ਇਲਾਕਾ ਹੈ, ਇਹ ਕਿੰਨਾ ਹਰਿਆ ਭਰਿਆ, ਪ੍ਰਦੂਸ਼ਣ ਰਹਿਤ ਤੇ ਕਿੰਨਾ ਸੋਹਣਾ ਹੈ। ਦੇਖੋ ਜੰਗਲ ਕਿੰਨਾ ਸੋਹਣਾ, ਪਿੱਛੇ ਜਾਨਵਰ ਬੋਲ ਰਹੇ ਨੇ ਤੇ ਬਿਲਕੁਲ ਸ਼ਾਂਤੀ ਹੈ। ਹਰਿਆ ਭਰਿਆ ਜੰਗਲ ਹੈ, ਦੇਖੋ ਕਿੰਨਾ ਸੋਹਣਾ, ਕਿੰਨੇ ਸੋਹਣੇ ਬੂਟੇ ਲੱਗੇ ਨੇ। ਨਾਲ ਇੱਥੇ ਨਾਲ ਹੀ ਨਹਿਰ ਹੈ ਜਿਹੜੀ, ਜਿਹਨੂੰ ਅਸੀਂ ਸਰਹੰਦ ਕਨਾਲ ਕਹਿੰਦੇ ਆ, ਉਹ ਨਾਲ ਵਗਦੀ ਆ। ਦੇਖੋ ਆਹ ਨਹਿਰ ਹੈ। ਬਹੁਤ ਸੋਹਣਾ ਇਲਾਕਾ ਹੈ ਸਾਡਾ, ਬਹੁਤ ਵਧੀਆ ਇਲਾਕਾ। ਤੇ ਇਹ ਦੇਖੋ ਜੰਗਲ ਕਿੰਨਾ ਸੋਹਣਾ, ਖੂਬਸੂਰਤ ਹਰਿਆ ਭਰਿਆ ਜੰਗਲ ਹੈ। ਤੇ ਇਹ ਗੇਟ ਬਣਿਆ ਹੋਇਆ ਹੈ ਗੁਰਦੁਆਰਾ ਬੀੜ ਗੁਰੂ ਜੰਡ ਸਾਹਿਬ ਪਾਤਸ਼ਾਹੀ ਦਸਵੀਂ। ਇੱਥੇ ਇੱਕ ਪਿਛਲੇ ਦਿਨਾਂ ਤੋਂ ਇੱਕ ਬਹੁਤ ਵੱਡੀ ਇੱਕ ਪੇਪਰ ਮਿਲ ਜੋ ਲੱਗਣ ਲੱਗਣ ਜਾ ਰਹੀ ਆ, ਉਹਦੇ ਬਾਰੇ ਵਿੱਚ ਬਹੁਤ ਵੱਡਾ ਵਿਵਾਦ ਚੱਲ ਰਿਹਾ। ਅਹ ਇੱਥੇ ਇੱਕ ਰੁਚਿਰਾ ਪੇਪਰ ਮਿੱਲ ਲੱਗਣ ਜਾ ਰਹੀ ਹੈ। ਸਰਕਾਰ ਵੱਲੋਂ ਉਹਨੂੰ ਇੱਕ ਐਨਓਸੀ ਵੀ ਜਾਰੀ ਕਰ ਦਿੱਤੀ ਗਈ ਹੈ ਅਹ ਜੰਗਲਾਤ ਵਿਭਾਗ ਵੱਲੋਂ। ਕਾਫੀ ਜਗ੍ਹਾ ਉਹਨਾਂ ਨੇ ਇੱਥੇ ਮੇਰੇ ਖਿਆਲ ਡੇਢ ਦੋ ਸੌ ਏਕੜ ਜ਼ਮੀਨ ਲੈ ਲਈ ਹੈ, ਪੰਚਾਇਤਾਂ ਚੋਂ ਲੈ ਲਈ, ਕੁਛ ਆਪਣੀ ਖਰੀਦ ਲਈ। ਉਹ ਜਗ੍ਹਾ ਵੀ ਤੁਹਾਨੂੰ ਦਿਖਾਉਣੇ ਆ। ਤੇ ਉਹ ਇਲਾਕਾ ਪੂਰਾ ਉਹਦਾ ਵਿਰੋਧ ਕਰਦਾ ਹੈ। ਸਾਡੇ ਇਲਾਕੇ ਦੇ ਕੁਝ ਨੌਜਵਾਨਾਂ ਨੇ ਕਮੇਟੀ ਬਣਾ ਕੇ ਚਮਕੌਰ ਸਾਹਿਬ ਮੋਰਚਾ ਦੇ ਨਾਂ ਤੇ ਉਹਦਾ ਵਿਰੋਧ ਕੀਤਾ। ਬੀਤੇ ਦਿਨੀ ਇੱਥੇ ਪਬਲਿਕ ਹੀਅਰਿੰਗ ਵੀ ਹੋਈ ਸੀ ਉਹਦੇ ਬਾਰੇ, ਏਡੀਸੀ ਸਾਹਿਬ ਆਏ ਸੀ, ਉਹਦੇ ਵਿੱਚ ਵੀ ਬਹੁਤ ਵੱਡੀ ਮਾਤਰਾ ਦੇ ਵਿੱਚ ਸਾਡੇ ਇਲਾਕੇ ਦੇ ਲੋਕ ਇਕੱਠੇ ਹੋ ਕੇ ਵਿਰੋਧ ਦਰਜ ਕਰਾ ਕੇ ਗਏ ਸੀ। ਅੱਜ ਵੀ ਜੰਡ ਸਾਹਿਬ ਵਿਖੇ ਇੱਕ ਮੀਟਿੰਗ ਹੋ ਰਹੀ ਹੈ, ਉਹ ਨੌਜਵਾਨਾਂ ਵੱਲੋਂ ਕੀਤੀ ਜਾ ਰਹੀ ਹੈ। ਉਹ ਨੌਜਵਾਨਾਂ ਨਾਲ ਵੀ ਤੁਹਾਡੀ ਗੱਲ ਕਰਾਵਾਂਗੇ ਤੇ ਨਾਲ ਤੁਹਾਨੂੰ ਜਗ੍ਹਾ ਵੀ ਦਿਖਾਉਣੇ ਆ ਜਿੱਥੇ ਪੇਪਰ ਮਿਲ ਲੱਗਣੀ ਹੈ। ਅੱਜ ਮੈਂ ਤੁਹਾਨੂੰ ਦਿਖਾਉਣਾ। ਇਹ ਦੇਖੋ ਜੀ ਕਿੰਨਾ ਸੋਹਣਾ ਹਰਿਆ ਭਰਿਆ ਜਿਹੜਾ ਇਲਾਕਾ ਹੈ, ਕਿੰਨੇ ਸੋਹਣੇ ਬੂਟੇ ਨੇ। ਇਹਦੇ ਵਿੱਚ ਬਹੁਤ ਸਾਰੇ ਜੰਗਲੀ ਜੀਵ ਵੀ ਰਹਿੰਦੇ ਨੇ, ਪਸ਼ੂ ਪੰਛੀ ਰਹਿੰਦੇ ਨੇ। ਇਹ ਇਲਾਕਾ ਬਹੁਤ ਹੀ ਖੂਬਸੂਰਤ, ਪ੍ਰਦੂਸ਼ਣ ਰਹਿਤ ਏਰੀਆ ਹੈ। ਇਲਾਕੇ ਦੇ ਲੋਕ ਇਹ ਤਰਕ ਦਿੰਦੇ ਨੇ ਕਿ ਅਗਰ ਇੱਥੇ ਮਿਲ ਲੱਗ ਜਾਂਦੀ ਹੈ ਤਾਂ ਇੱਥੇ ਬਹੁਤ ਵੱਡਾ ਪ੍ਰਦੂਸ਼ਣ ਹੋ ਜਾਏਗਾ, ਹਵਾ ਦੂਸ਼ਿਤ ਹੋ ਜਾਣੀ ਹੈ, ਪਾਣੀ ਦੂਸ਼ਿਤ ਹੋ ਜਾਣਾ ਹੈ ਤੇ ਧਰਤੀ ਨੇ ਵੀ ਦੂਸ਼ਿਤ ਹੋ ਜਾਣਾ, ਕਿਉਂਕਿ ਪੇਪਰ ਮਿੱਲਾਂ ਜਿਹੜੀਆਂ ਨੇ ਉਹ ਦੂਸ਼ਿਤ ਪਾਣੀ ਬਾਹਰ ਕੱਢਦੀਆਂ ਨੇ, ਉਹਦਾ ਕੋਈ ਇਲਾਜ ਨਹੀਂ ਕਰਦੀਆਂ। ਕਹਿਣ ਨੂੰ ਟ੍ਰੀਟਮੈਂਟ ਪਲਾਂਟ ਲਾ ਦਿੱਤੇ ਜਾਂਦੇ ਨੇ ਪਰ ਉਹ ਚਲਾਏ ਨਹੀਂ ਜਾਂਦੇ। ਤੇ ਨੌਜਵਾਨਾਂ ਦਾ ਇਹ ਤਰਕ ਹੈ ਕਿ ਜਿੱਥੇ ਜਿੱਥੇ ਮਿੱਲਾਂ ਲੱਗੀਆਂ ਨੇ ਉਹ ਜਾ ਕੇ ਆਏ ਨੇ, ਉਹ ਉੱਥੇ ਲੋਕ ਬੜੇ ਪਰੇਸ਼ਾਨ ਨੇ। ਆਹ ਲਓ ਜੀ, ਇਹ ਇਲਾਕਾ ਹੈਗਾ, ਆਹ ਸਾਡਾ ਜੰਗਲ ਕੋਲ ਖੜਾ ਤੇ ਆਹ ਜਗ੍ਹਾ ਜਿਹੜੀ ਆ ਇਹ ਲਈ ਹੋਈ ਆ ਮਾਲਕਾਂ ਨੇ। ਇਹ ਇਹ ਸੜਕ ਜਿਹੜੀ ਆ ਜੰਡ ਸਾਹਿਬ ਨੂੰ ਜਾ ਰਹੀ ਆ। ਇਹ ਉਹਨਾਂ ਦਾ ਆਫਿਸ ਇੱਥੇ ਬਣਿਆ ਹੈ। ਇਹ ਇਲਾਕਾ ਜੀ, ਇਹ ਜਗ੍ਹਾ ਸਾਰੀ ਜਿਹੜੀ ਵੀਰਾਨ ਪਈ ਹੈ, ਇੱਥੇ ਪੇਪਰ ਮਿਲ ਲੱਗਣੀ ਆ। ਉਹਦਾ ਬਹੁਤ ਵੱਡਾ ਵਿਰੋਧ ਇਲਾਕੇ ਦੇ ਲੋਕ ਕਰ ਰਹੇ ਨੇ। ਸੋ ਅੱਜ ਵੀ ਇੱਕ ਮੀਟਿੰਗ ਰੱਖੀ ਹੋਈ ਹੈ ਨੌਜਵਾਨਾਂ ਵੱਲੋਂ, ਅਸੀਂ ਵੀ ਉਹਦੇ ਵਿੱਚ ਜਾ ਰਹੇ ਹਾਂ। ਉੱਥੇ ਜਾ ਕੇ ਉਹ ਨੌਜਵਾਨਾਂ ਨਾਲ ਗੱਲ ਵੀ ਕਰਾਂਗੇ। ਤੇ ਇਲਾਕਾ ਜਿਹੜਾ ਇਲਾਕਾ ਨਿਵਾਸੀ ਨੇ, ਉਹ ਇਹ ਕਹਿੰਦੇ ਨੇ ਕਿ ਸਾਡਾ ਇਲਾਕਾ ਬਰਬਾਦ ਹੋ ਜਾਊਗਾ, ਬਦਬੂ ਮਾਰੂਗੀ ਪਾਣੀ ਦੇ ਵਿੱਚੋਂ, ਪੋਲਿਊਸ਼ਨ ਬਹੁਤ ਹੋ ਜਾਣਾ। ਅਸੀਂ ਇਸ ਟਾਈਮ ਗੁਰਦੁਆਰਾ ਸ਼੍ਰੀ ਜੰਡ ਸਾਹਿਬ ਵਿਖੇ ਖੜੇ ਆ। ਰੁਚਿਰਾ ਪੇਪਰ ਮਿੱਲ ਦੇ ਵਿਰੋਧ ਦੇ ਵਿੱਚ ਜਿਹੜੀ ਐਕਸ਼ਨ ਕਮੇਟੀ ਬਣੀ ਆ, ਉਹਨਾਂ ਵੱਲੋਂ ਅੱਜ ਇੱਕ ਮੀਟਿੰਗ ਸੱਦੀ ਗਈ ਸੀ ਗੁਰਦੁਆਰਾ ਸ਼੍ਰੀ ਜੰਡ ਸਾਹਿਬ ਵਿਖੇ। ਉੱਥੇ ਕਾਫੀ ਵੱਡੀ ਮਾਤਰਾ ਦੇ ਵਿੱਚ ਇਲਾਕੇ ਦੇ ਲੋਕ ਇਕੱਠੇ ਹੋਏ ਨੇ, ਵਿਚਾਰਾਂ ਹੋਈਆਂ ਨੇ। ਆਪਾਂ ਕਮੇਟੀ ਦੇ ਮੈਂਬਰਾਂ ਨਾਲ ਗੱਲ ਕਰਦੇ ਹਾਂ ਕਿ ਆਖਰ ਕਿਉਂ ਐਡਾ ਵਿਰੋਧ ਹੈ ਇਸ ਮਿਲ ਦਾ। ਬਾਈ ਜੀ ਦੱਸਿਓ, ਕਿਉਂ ਐਡਾ ਵਿਰੋਧ ਵਿਰੋਧ ਕਰ ਰਹੇ ਹੋ? ਇੰਨਾ ਇਲਾਕਾ ਇਕੱਠਾ ਹੋਇਆ ਤੁਹਾਡੇ ਨਾਲ, ਪਹਿਲਾਂ ਵੀ ਜਦੋਂ ਮੀਟਿੰਗ ਹੋਈ ਸੀ ਉਸ ਦਿਨ ਵੀ ਬਹੁਤ ਵੱਡੀ ਮਾਤਰਾ ਲੋਕ ਆਏ ਸੀ। ਆਖਰ ਕਾਰਨ ਕੀ ਹੈ, ਕਿਉਂ ਵਿਰੋਧ ਕਰਦੇ ਹਾਂ ਆਪਾਂ?
ਅ, ਕਾਰਨ ਇਹਦਾ ਹੈਗਾ ਇਹ ਰੁਜ਼ਗਾਰ ਮਿੱਲ ਨਹੀਂ, ਕਈ ਕਹਿੰਦੇ ਰੁਜ਼ਗਾਰ ਦਾ ਵਿਰੋਧ ਹੈ। ਇੱਕ ਕੈਂਸਰ ਮਿੱਲ ਹੈ, ਇੱਕ ਬਿਮਾਰੀਆਂ ਦੀ ਮਿੱਲ ਹੈ। ਇਹਦੇ ਉਦਾਹਰਨ ਹੈਗੀ ਆ ਸੈਲਾ ਖੁਰਦ, ਡਾਊਨ ਟੂ ਅਰਥ ਦੀ ਰਿਪੋਰਟ ਆ ਦੋ ਹਜ਼ਾਰ ਅਠਾਰਾਂ ਦੀ, ਚਾਰ ਸੌ ਸੱਤਰ ਦੇ ਕਰੀਬ ਲੋਕੀ ਇੱਥੇ ਕੈਂਸਰ ਨਾਲ ਮਰ ਗਏ। ਕਿੰਨੀਆਂ ਵਿਧਵਾਵਾਂ ਜਿਨ੍ਹਾਂ ਦੀ ਉੱਦਣ ਵੀ ਅਸੀਂ ਫੋਟੋਆਂ ਇੱਥੇ ਲਾਈਆਂ ਹੋਈਆਂ ਸੀ, ਕਿੰਨੇ ਬੱਚਿਆਂ ਨੂੰ ਜੰਮਦਿਆਂ ਨੂੰ ਉਹਨਾਂ ਦੀਆਂ ਬਿਮਾਰੀਆਂ ਹੈਗੀਆਂ ਆ। ਇਸ ਕਰਕੇ ਇਹਦਾ ਵਿਰੋਧ ਹੈਗਾ। ਜਿਹੜਾ ਇਲਾਕਾ ਨਾਲ ਇਹਦੇ ਲੱਗਦਾ ਹੈ ਬੁੱਢਾ ਨਾਲਾ, ਕਰੋੜਾਂ ਲੋਕ ਇਹਦੇ 'ਚ ਜਿਹੜਾ ਇਹਨਾਂ ਨੇ ਅ, ਲੱਖਾਂ ਲੀਟਰ ਪਾਣੀ ਲੈਣਾ ਉਹ 'ਚ ਪਾਉਣਾ ਆ। ਕਰੋੜਾਂ ਲੋਕਾਂ ਦੀ ਜ਼ਿੰਦਗੀ ਦਾ ਸਵਾਲ ਹੈਗਾ ਆ। ਇਲਾਕੇ ਦਾ ਜਿਹੜਾ ਇੱਥੇ ਪਾਣੀ ਦਾ ਪੱਧਰ ਆ ਬਹੁਤ ਜ਼ਿਆਦਾ ਉੱਚਾ ਹੈਗਾ ਆ। ਹੋਰ ਬਹੁਤ ਤਰ੍ਹਾਂ ਦੇ ਇੱਥੇ ਜਿਹੜੇ ਅ, ਪੰਛੀ ਹੈਗੇ, ਜਿਹੜੀਆਂ ਪ੍ਰਜਾਤੀਆਂ ਲੁਪਤ ਹੋ ਰਹੀਆਂ, ਉਹ ਖਤਮ ਹੋ ਜਾਣੀਆਂ। ਇੰਨਾ ਹਰਿਆ ਭਰਿਆ ਇਲਾਕਾ ਸਾਰਾ ਤਬਾਹ ਹੋ ਜਾਣਾ, ਲੋਕਾਂ ਦੀਆਂ ਜ਼ਿੰਦਗੀਆਂ ਖਰਾਬ ਹੋ ਜਾਣੀਆਂ। ਤਾਂ ਸਾਨੂੰ ਰੁਜ਼ਗਾਰ ਦੇ ਨਾਂ ਤੇ ਸਾਨੂੰ ਬਿਮਾਰੀਆਂ ਜਾਂ ਕੈਂਸਰ ਵਰਗੇ ਭਿਆਨਕ ਰੋਗ ਨਹੀਂ ਚਾਹੀਦੇ, ਤਾਂ ਸਾਡਾ ਵਿਰੋਧ ਹੈਗਾ ਜੀ।
ਇਲਾਕਾ ਇਹ ਗੱਲ ਕਹਿ ਰਿਹਾ ਕਿ ਸਾਨੂੰ ਰੁਜ਼ਗਾਰ ਨਹੀਂ ਚਾਹੀਦਾ, ਜਾਨ ਦੇ ਵੱਟੇ ਰੁਜ਼ਗਾਰ ਨਹੀਂ ਚਾਹੀਦਾ। ਸੋ ਇਹ ਇਲਾਕੇ ਦੇ ਲੋਕ ਇਕੱਠੇ ਹੋ ਕੇ ਮਰਨ ਤੱਕ ਜਾਣ ਨੂੰ ਤਿਆਰ ਨੇ। ਇਹਨਾਂ ਨੇ ਅੱਜ ਅਹਿਦ ਕੀਤਾ ਕਿ ਅਸੀਂ ਜੋ ਵੀ ਐਕਸ਼ਨ ਹੋਊਗਾ ਅਸੀਂ ਲਵਾਂਗੇ, ਕਾਨੂੰਨੀ ਲੜਾਈ ਵੀ ਲੜਾਂਗੇ ਤੇ ਜੇ ਲੋਕਾਂ ਨੂੰ ਨਾਲ ਲੈ ਕੇ ਕੋਈ ਵੱਡਾ ਸੰਘਰਸ਼ ਕਰਨਾ ਪਿਆ ਤਾਂ ਵੀ ਕਰਾਂਗੇ। ਸੋ ਹੁਣ ਦੇਖਣਾ ਹੋਏਗਾ ਕਿ ਸਰਕਾਰ ਤੇ ਪੇਪਰ ਮਿਲ ਦੇ ਮਾਲਕ ਕਿਸ ਤਰ੍ਹਾਂ ਦਾ ਐਕਸ਼ਨ ਕਰਦੇ ਨੇ, ਉਸ ਹਿਸਾਬ ਨਾਲ ਇਲਾਕਾ ਜਿਹੜਾ ਇਹ ਰੁਚਿਰਾ ਪੇਪਰ ਮਿੱਲ ਦਾ ਵਿਰੋਧ ਕਰ ਰਿਹਾ ਤੇ ਕਰਦਾ ਰਹੇਗਾ। ਧੰਨਵਾਦ।